ਪਾਕਿਸਤਾਨ ਸੰਤਾਲੀ ਦੀ ਵੰਡ ਤੋਂ ਬਾਅਦ 'ਚ ਬਣਦਾ ਸਰਪੰਚ ਪੰਜਾਂ ਸਾਲਾਂ ਬਾਅਦ ਬਦਲਦੇ ਆ ਰਹੇ। ਜਦੋਂ ਦੇ ਸਰਪੰਚ ਬਦਲਦੇ ਆ ਰਹੇ, ਸਾਡੇ ਸਰਪੰਚਾਂ ਦੇ ਕੋਲੋਂ ਸਿਰਫ ਵਿਸ਼ੇਸ਼ ਤੌਰ ਤੇ ਗਲੀਆਂ ਨਾਲੀਆਂ ਦੇ ਉਹ ਰਸਤਿਆਂ, ਕੱਚੇ ਰਸਤਿਆਂ ਤੋਂ ਬਾਹਰ ਨਹੀਂ ਨਿਕਲਿਆ ਗਿਆ। ਕਿ ਜਿੱਥੇ ਸਾਡਾ ਅਸਲੀ ਘਰ ਆ, ਸਾਢੇ ਚਾਰ ਪੰਜ ਫੁੱਟ ਦੀ ਜਗ੍ਹਾ ਸਾਡੀ ਸ਼ਮਸ਼ਾਨ ਘਾਟ, ਹਾਲੇ ਤੱਕ ਸ਼ਮਸ਼ਾਨ ਘਾਟ ਵੀ ਪਿੰਡਾਂ ਦੇ ਉਸੇ ਤਰ੍ਹਾਂ ਹੀ ਪਏ ਆ, ਜਦ ਤੱਕ ਹਾਲੇ ਤੱਕ ਉਹ ਵੀ ਨਹੀਂ ਬਣ ਪਾ ਸਕੇ। ਜੇ ਗ੍ਰਾਂਟ ਆਉਂਦੀ ਵੀ ਆ ਤੇ ਗ੍ਰਾਂਟ ਥੋੜੀ ਵਾਲੀ ਗ੍ਰਾਂਟ ਆਉਂਦੀ ਆ, ਕੁਛ ਉਹਦੇ ਵਿੱਚ ਬੀਡੀਓ ਦਾ ਹਿੱਸਾ ਪਤਾ ਹੁੰਦਾ, ਕੁਛ ਸੈਕਟਰੀ ਦਾ ਹੁੰਦਾ ਹਿੱਸਾ, ਕੋਈ ਐਮਐਲਏ ਹਿੱਸਾ ਹੁੰਦਾ। ਹਿੱਸਾ ਪੱਤੀ ਵੰਡਦੇ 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 ਸਰਪੰਚ ਨੂੰ ਸਿਰਫ ਪੰਜਾਹ ਪਰਸੈਂਟ ਹੀ ਮਿਲਦਾ। ਇਹ ਜਿਹੜੇ ਸਾਡੇ ਮੁੱਦੇ ਆ, ਇਹ ਬੜੇ ਗੰਭੀਰ ਮੁੱਦੇ ਹੈਗੇ ਨੇ। ਵੋਟਾਂ ਦੇ ਤੁਰੀਆਂ ਆਉਂਦੀਆਂ, ਪਰ ਵੋਟਾਂ ਦੇ ਵਿੱਚ ਕੋਈ ਵਿਸ਼ੇਸ਼ ਪੈਕੇਜ ਮਿਲਣਾ ਚਾਹੀਦਾ, ਜਿੱਦਾਂ ਸਾਡੇ ਸਰਹੱਦੀ ਏਰੀਏ ਛੇ ਜ਼ਿਲ੍ਹੇ ਨੇ, ਸਰਹੱਦੀ ਜ਼ਿਲ੍ਹਿਆਂ 'ਚ ਸਾਨੂੰ ਕੋਈ ਵਿਸ਼ੇਸ਼ ਪੈਕੇਜ ਨਹੀਂ ਮਿਲਿਆ।
ਧੱਕੇ ਖਾਣ ਨੂੰ ਅਸੀਂ ਆ ਇੱਥੇ ਦੋ ਕਿਲੋਮੀਟਰ ਵਾਸਤੇ ਬਾਰਡਰਾਂ 'ਤੇ ਰਹਿਣ ਵਾਲੇ, ਤੇ ਸਰਕਾਰ ਨੇ ਪੰਜਾਹ ਕਿਲੋਮੀਟਰ ਬਾਰਡਰ ਬਣਾਤਾ। ਜਿਹੜੀ ਸਾਨੂੰ ਸਹੂਲਤ ਮਿਲਣੀ ਆ ਉਹ ਛੇਹਰਟੇ ਨੂੰ ਮਿਲਣ ਡਈ ਆ, ਅੰਮ੍ਰਿਤਸਰ ਨੂੰ ਮਿਲਣ ਡਈ ਆ। ਸਾਡਾ ਇੱਥੇ ਰਹਿੰਦਾ ਕੀ, ਸਾਨੂੰ ਕੀ ਪਤਾ।
ਤੇ ਜਿਹੜੇ ਸਰਹੱਦੀ ਲੋਕ ਹੈ ਜਾਂ ਦਰਿਆਵਾਂ ਦੇ ਲੋਕਾਂ ਦੀਆਂ ਮਾਰਾਂ ਦੇ ਥੱਲੇ, ਦਰਿਆਵਾਂ ਦੇ ਥੱਲੇ ਬੈਠੇ ਲੋਕ ਪਿੰਡਾਂ ਵਾਲੇ, ਉਹਨਾਂ ਨੂੰ ਹਾਲੇ ਕੋਈ ਪੈਕੇਜ ਨਹੀਂ ਦਿੱਤਾ। ਤੇ ਬੋਰਡ ਵਾਸਤੇ ਸਤਾਈ ਹਜ਼ਾਰ ਕਰੋੜ ਜਾਂ ਦੂਜਾ ਇੰਨਾ ਕਰੋੜ ਕੱਢ ਲੈਂਦੇ ਆ, ਤੇ ਜਿਹੜੇ ਸਾਡੇ ਪਿੰਡਾਂ ਦੇ ਲੋਕ ਆ ਜਾਂ ਕੰਢੀ ਏਰੀਏ ਦੇ ਲੋਕ ਆ, ਉਹਨਾਂ ਨੂੰ ਕੋਈ। ਸਾਡਾ ਜਿਹੜਾ ਏਰੀਆ ਇਹ ਬਾਰਡਰ ਦਾ, ਤਾਰ ਕੰਡਾ ਤੋਂ ਪਾਰ ਕਿੰਨੀ ਜ਼ਮੀਨ ਆ, ਸਾਡੇ ਕਿਸੇ ਬੱਚੇ ਨੂੰ ਕੋਈ ਹਾਲੇ ਤੱਕ ਤਾਰ ਕੰਡਾ ਤੋਂ ਪਾਰ ਦੇ ਬੱਚੇ ਨੂੰ ਕੋਈ ਨੌਕਰੀ ਨਹੀਂ ਮਿਲੀ।
ਇਹ ਜ਼ਰੂਰ ਅਸੀਂ ਧਿਆਨ 'ਚ ਰੱਖੀਏ ਕਿ ਜੋ ਆਮ ਪਿੰਡ ਨੇ ਉਹਨਾਂ ਨਾਲੋਂ ਸਰਹੱਦੀ ਪਿੰਡ ਕਿਉਂ ਵੱਖਰੇ ਨੇ, ਕਿਉਂਕਿ ਇਹ ਪਿੰਡ ਐਸੇ ਨੇ ਜੋ ਬਿਲਕੁਲ ਸਰਹੱਦਾਂ ਦੇ ਨਾਲ ਲੱਗਦੇ ਆ। ਮੈਂ ਇਸ ਵੇਲੇ ਅੰਮ੍ਰਿਤਸਰ ਅਟਾਰੀ ਦੇ ਨਾਲ ਲੱਗਦੇ ਪਿੰਡ ਮਹਾਵੇ ਵਿੱਚ ਆ, ਜਿੱਥੇ ਕਿ ਪਿੰਡ ਵਾਸੀਆਂ ਨਾਲ ਗੱਲ ਕਰਾਂਗੇ। ਪੰਚਾਇਤੀ ਚੋਣਾਂ ਨੂੰ ਲੈ ਕੇ ਬਿਗਲ ਵੱਜ ਚੁੱਕਿਆ, ਪਰ ਲੋਕਾਂ ਦੀ ਆਸਾਂ ਵੀ ਵਧੀਆ ਨੇ। ਲੋਕਾਂ ਨੂੰ ਇਹ ਹੈ ਕਿ ਹੁਣ ਕਿਤੇ ਨਾ ਕਿਤੇ ਪਿੰਡਾਂ ਵਾਸਤੇ ਕੁਝ ਹੋਰ ਵਧੀਆ ਹੋਵੇਗਾ ਔਰ ਪੰਚਾਇਤੀ ਚੋਣਾਂ ਸੁਖਾਵੇਂ ਢੰਗ ਨਾਲ ਹੋਣ, ਇਸੇ ਨੂੰ ਲੈ ਕੇ ਕਈ ਪਿੰਡਾਂ ਦੇ ਵਿੱਚ ਸਹਿਮਤੀ ਦੇ ਨਾਲ ਵੀ ਜਿਹੜੀਆਂ ਚੋਣਾਂ ਨੇ ਉਹ ਕਰਵਾਈਆਂ ਜਾਂਦੀਆਂ ਨੇ ਔਰ ਦੂਜੇ ਪਾਸੇ ਕਹਿ ਦਈਏ ਤਾਂ ਸਹਿਮਤੀ ਨਾਲ ਵੀ ਸਰਪੰਚ ਚੁਣੇ ਜਾਂਦੇ ਨੇ। ਪਰ ਦੂਜੇ ਪਾਸੇ ਸਭ ਤੋਂ ਪਹਿਲਾਂ ਕਿ ਉਹਨਾਂ ਦੀਆਂ ਮੰਗਾਂ ਪਿੰਡ ਵਾਸੀਆਂ ਦੇ ਸੁਣਨੀਆਂ ਬਹੁਤ ਜ਼ਰੂਰੀ ਨੇ। ਇਸ ਵੇਲੇ ਅਸੀਂ ਦੇਖ ਸਕਦੇ ਹਾਂ ਕਿ ਮੁਹਾਵੇ ਪਿੰਡ ਦੇ ਸਾਰੇ ਜਿਹੜੇ ਮਾਣਯੋਗ ਸ਼ਖਸੀਅਤਾਂ ਨੇ, ਜਿੰਨੇ ਵੀ ਮੋਹਤਬਾਰ ਨੇ, ਸਾਰੇ ਇਸ ਵੇਲੇ ਪਹੁੰਚੇ ਹੋਏ ਆ ਡੇਲੀ ਪੋਸਟ ਤੇ ਖਾਸ ਗੱਲਬਾਤ ਕਰਨ ਦੇ ਵਾਸਤੇ। ਮੈਂ ਗੱਲਬਾਤ ਸਭ ਤੋਂ ਪਹਿਲੇ ਸ਼ੁਰੂ ਕਰਾਂਗਾ ਕਾਬਲ ਸਿੰਘ ਮਾਵਣਾ ਤੋਂ। ਕਾਬਲ ਜੀ, ਸਰਪੰਚੀ ਚੋਣਾਂ ਦਾ ਜਿਹੜਾ ਬਿਗਲ ਹੈ ਵੱਜ ਚੁੱਕਿਆ ਹੈ ਪੰਚਾਇਤੀ ਚੋਣਾਂ ਦਾ, ਇਹਦੇ ਵਿੱਚ ਸਰਹੱਦੀ ਪਿੰਡਾਂ ਦੀਆਂ ਮੰਗਾਂ ਕੀ ਨੇ? ਅਕਸਰ ਅਸੀਂ ਗੱਲਾਂ ਕਰਦੇ ਹਾਂ ਸਰਹੱਦੀ ਪਿੰਡਾਂ ਨੂੰ ਮੁਸ਼ਕਲਾਂ ਆਉਂਦੀਆਂ ਨੇ, ਦਿੱਕਤਾਂ ਆਉਂਦੀਆਂ ਨੇ, ਤਾਰਾਂ ਪਾਰ ਜਾਣ ਲੱਗਿਆਂ, ਇੱਧਰ ਖੇਤੀ ਕਰਨ ਲੱਗਿਆਂ ਜਾਂ ਡਰੋਨ ਆ ਜੇ ਤਾਂ ਪੂਰਾ ਖੇਤ ਤਹਿਸ ਨਹਿਸ ਕਰ ਦਿੰਦੇ ਆ। ਕੀ ਮੰਗਾਂ ਨੇ ਸਰ?
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤੇ ਮੈਂ ਡੇਲੀ ਪੋਸਟ ਪੰਜਾਬ ਦਾ ਧੰਨਵਾਦ ਕਰਦਾ, ਜਿਹੜਾ ਅੱਜ ਸਰਹੱਦੀ ਪਿੰਡ ਮਹਾਵਾ ਵਿੱਚ ਆਣ ਕੇ ਸਾਡੇ ਇਹਨਾਂ ਲੋਕਾਂ ਨੂੰ ਆਵਾਜ਼ ਨੂੰ ਬੁਲੰਦ ਕਰਨ ਲੱਗੇ ਨੇ ਵੀ ਸਾਡੇ ਬਾਰਡਰ ਦੇ ਏਰੀਏ ਦੀਆਂ ਆਹ ਆ ਮੁਸ਼ਕਲਾਂ ਵਾ।
ਆਪ ਜੀ ਨੇ ਬੇਨਤੀ ਇਹ ਕੀਤੀ ਆ ਸਾਡੇ ਗਾੜੀ ਇੱਕ ਲਿਖਿਆ ਸਵਾਲ ਵੀ ਜਿਹੜੇ ਸਰਪੰਚੀ ਮੁੱਦੇ ਨੂੰ ਲੈ ਕੇ ਕੀ ਚੱਲਦਾ ਵਾ। ਸਰਪੰਚੀ ਮੁੱਦਾ ਵੇਖੋ, ਜਦੋਂ ਦਾ ਹਿੰਦੁਸਤਾਨ ਪਾਕਿਸਤਾਨ ਸੰਤਾਲੀ ਦੀ ਵੰਡ ਤੋਂ ਬਾਅਦ ਚ ਬਣਦਾ, ਸਰਪੰਚ ਪੰਜਾਂ ਸਾਲਾਂ ਬਾਅਦ ਬਦਲਦੇ ਆ ਰਹੇ ਆ। ਜਦੋਂ ਦੇ ਸਰਪੰਚ ਬਦਲਦੇ ਆ ਰਹੇ, ਸਾਡੇ ਸਰਪੰਚਾਂ ਦੇ ਕੋਲੋਂ ਸਿਰਫ ਵਿਸ਼ੇਸ਼ ਤੌਰ ਤੇ ਗਲੀਆਂ ਨਾਲੀਆਂ ਦੇ ਉਹ ਰਸਤਿਆਂ, ਕੱਚੇ ਰਸਤਿਆਂ ਤੋਂ ਬਾਹਰ ਨਹੀਂ ਨਿਕਲਿਆ ਗਿਆ। ਹਾਲੀ ਹੋਰ ਤੇ ਹੋਰ ਕੀ, ਜਿੱਥੇ ਸਾਡਾ ਅਸਲੀ ਘਰ ਆ, ਸਾਢੇ ਚਾਰ ਪੰਜ ਫੁੱਟ ਦੀ ਜਗ੍ਹਾ ਸਾਡੀ ਸ਼ਮਸ਼ਾਨ ਘਾਟ, ਹਾਲੇ ਤੱਕ ਸ਼ਮਸ਼ਾਨ ਘਾਟ ਵੀ ਉਹ ਪਿੰਡਾਂ ਦੇ ਉਸੇ ਤਰ੍ਹਾਂ ਹੀ ਪਏ ਆ, ਜੇ ਤੱਕ ਹਾਲੇ ਤੱਕ ਉਹ ਵੀ ਨਹੀਂ ਬਣ ਪਾ ਸਕੇ। ਜੇ ਗ੍ਰਾਂਟ ਆਉਂਦੀ ਵੀ ਆ ਤੇ ਗ੍ਰਾਂਟ ਥੋੜੀ ਵਾਲੀ ਗ੍ਰਾਂਟ ਆਉਂਦੀ ਆ, ਕੁਛ ਉਹਦੇ ਵਿੱਚ ਬੀਡੀਓ ਦਾ ਹਿੱਸਾ ਪਤਾ ਹੁੰਦਾ, ਕੁਛ ਸੈਕਟਰੀ ਦਾ ਹੁੰਦਾ ਹਿੱਸਾ, ਕੋਈ ਐਮਐਲਏ ਹਿੱਸਾ ਹੁੰਦਾ। ਹਿੱਸਾ ਪੱਤੀ ਵੰਡਦੇ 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 ਸਰਪੰਚ ਨੂੰ ਸਿਰਫ ਪੰਜਾਹ ਪਰਸੈਂਟ ਹੀ ਮਿਲਦਾ। ਪੰਜਾਹ ਪਰਸੈਂਟ ਦੇ ਵਿੱਚੋਂ ਜਿਹੜਾ ਸਰਪੰਚ ਪੱਚੀ ਲੱਖ ਰੁਪਏ ਲਾ ਕੇ ਜਾਂ ਤੀਹ ਲੱਖ ਰੁਪਏ ਲਾ ਕੇ ਸਰਪੰਚੀ ਜਿੱਤਿਆ ਹੁੰਦਾ, ਫਿਰ ਉਹਨੇ ਵਿੱਚੋਂ ਆਪਣਾ ਤੇਲ ਦਾ ਖਰਚਾ ਕੱਢਣਾ, ਕਾਰ ਖਰਚਾ ਕੱਢਣਾ, ਦੂਜੇ ਖਰਚੇ ਕੱਢਣੇ ਆ, ਜਿਹੜੇ ਬੰਦੇ ਨਾਲ ਆਉਂਦੇ ਚਾਹ ਪਾਣੀ ਪਿਲਾਉਣਾ, ਫਿਰ ਸਰਪੰਚ ਵੀ ਇਕੱਲਾ ਕੀ ਕਰੇਗਾ ਫਿਰ? ਇਹ ਜਿਹੜੇ ਸਾਡੇ ਮੁੱਦੇ ਆ, ਇਹ ਬੜੇ ਗੰਭੀਰ ਮੁੱਦੇ ਹੈਗੇ ਨੇ। ਵੋਟਾਂ ਦੇ ਤੁਰੀਆਂ ਆਉਂਦੀਆਂ, ਪਰ ਵੋਟਾਂ ਦੇ ਵਿੱਚ ਕੋਈ ਵਿਸ਼ੇਸ਼ ਪੈਕੇਜ ਮਿਲਣਾ ਚਾਹੀਦਾ। ਜਿੱਦਾਂ ਸਾਡੇ ਸਰਹੱਦੀ ਏਰੀਏ ਛੇ ਜ਼ਿਲ੍ਹੇ ਨੇ, ਸਰਹੱਦੀ ਜ਼ਿਲ੍ਹਿਆਂ 'ਚ ਸਾਨੂੰ ਕੋਈ ਵਿਸ਼ੇਸ਼ ਪੈਕੇਜ ਨਹੀਂ ਮਿਲਦਾ।
ਸੋ ਬਾਪੂ ਜੀ, ਜਿਵੇਂ ਕਾਫੀ ਲੰਮੇ ਸਮੇਂ ਤੋਂ ਤੁਸੀਂ ਇੱਥੇ ਹੀ ਰਹੇ ਹੋ, ਇੱਥੇ ਵਸੇ ਹੋ, ਔਰ ਦੂਜੇ ਪਾਸੇ ਦੇਖੀਏ ਤਾਂ ਹੁਣ ਤੱਕ ਸੁਧਾਰ ਕਿੰਨਾ ਕੁ ਹੋਇਆ? ਸਰਹੱਦੀ ਪਿੰਡ ਮੈਂ ਅਕਸਰ ਕਹਿਣਾ ਹੁੰਦਾ ਕਿ ਇਹ ਬਾਕੀ ਪਿੰਡਾਂ ਨਾਲੋਂ ਬਿਲਕੁਲ ਵੱਖਰੇ ਹੁੰਦੇ ਆ, ਕਿਉਂਕਿ ਇੱਥੋਂ ਦੀਆਂ ਕਈ ਖਾਮੀਆਂ ਨੇ, ਕਈ ਮੁਸ਼ਕਲਾਂ ਨੇ ਜੋ ਹੁਣ ਤੱਕ ਹੱਲ ਨਹੀਂ ਹੋਈਆਂ।
ਹਾਂਜੀ, ਪਹਿਲੀ ਗੱਲ ਤੇ ਇਹ ਵੀ ਨਾ ਦਾ ਜਦੋਂ ਦਾ ਪਾਕਿਸਤਾਨ ਹਿੰਦੁਸਤਾਨ ਬਣਿਆ ਵਾ, ਹਾਂਜੀ, ਸਾਡਾ ਪਿੰਡ ਆ ਉੱਤੇ ਬਾਰਡਰ ਦੇ ਉੱਤੇ। ਅਸੀਂ ਚਾਰ ਜੰਗਾਂ ਵੇਖ ਲਈਆਂ ਨੇ, ਪੈਂਹਠ ਦੀ ਆਪਣੇ ਹੱਥੀਂ, ਇਕਹੱਤਰ ਦੀ, ਕਾਰਗਲ ਦੀ, ਮੁੜ ਕੇ ਫਿਰ ਅੱਜ ਦੁਬਾਰੇ ਤੋਂ ਫਿਰ ਹੋਇਆ ਉੱਥੇ ਮਾਮਾ ਜਿਹਾ ਹੋਇਆ ਜਿਹੜਾ ਕਰੋਨਾ, ਕਰੋਨਾ ਦੀ ਗੱਲ ਵੱਖਰੀ ਰਹਿ ਗਈ ਨਾ ਗੱਲ ਜੀ।
ਪੁਲਵਾਮਾ
ਤੇ ਉਹਦੇ ਵਿੱਚ ਇਹ ਆ ਵੀ ਨਾ ਦਾ ਸਾਡਾ ਧੱਕੇ ਖਾਣ ਨੂੰ ਅਸੀਂ ਆ ਇੱਥੇ ਦੋ ਕਿਲੋਮੀਟਰ ਵਾਸਤੇ ਬਾਰਡਰਾਂ ਤੇ ਰਹਿਣ ਵਾਲੇ, ਤੇ ਸਰਕਾਰ ਨੇ ਪੰਜਾਹ ਕਿਲੋਮੀਟਰ ਬਾਰਡਰ ਬਣਾਤਾ। ਜਿਹੜੀ ਸਾਨੂੰ ਸਹੂਲਤ ਮਿਲਣੀ ਆ ਉਹ ਛੇਹਰਟੇ ਨੂੰ ਮਿਲਣ ਡਈ ਆ, ਅੰਮ੍ਰਿਤਸਰ ਨੂੰ ਮਿਲਣ ਡਈ ਆ। ਸਾਡਾ ਇੱਥੇ ਰਹਿੰਦਾ ਕੀ, ਸਾਨੂੰ ਕੀ ਫਾਇਦਾ? ਅਸੀਂ ਤਾਂ ਧੱਕੇ ਖਾਣ ਡਏ,
ਮਤਲਬ ਮੁਸ਼ਕਲਾਂ ਤੁਹਾਨੂੰ ਨੇ ਤੇ ਫਾਇਦਾ ਹੋਰ ਲੋਕ।
ਫਾਇਦਾ ਦੂਜੇ ਲੋਕੀ ਲੈਣ ਡਏ ਨੇ। ਹਾਂਜੀ,
ਇਸ ਵਾਰ ਮਾਮਾ ਸਾਹਿਬ, ਜਿਹੜੀ ਹੁਣ ਪਿੰਡ ਵਿੱਚ ਕੀ ਜਿਹੜੀ ਸਰਪੰਚ ਬਣਨਾ ਹੈ ਜਾਂ ਪੰਚ ਬਣਨੇ ਨੇ, ਉਹ ਸਹਿਮਤੀ ਨਾਲ ਬਣਾਏ ਜਾਣਗੇ ਜਾਂ ਇਲੈਕਸ਼ਨਸ ਕਰਾ ਕੇ?
ਮੀਟਿੰਗ ਹੁੰਦੀ ਆ।
ਵੇਖੋ ਜੀ, ਭਗਵੰਤ ਮਾਨ ਸਰਕਾਰ ਨੇ ਇੱਕ ਆਵਾਜ਼ ਦਿੱਤੀ ਆ, ਜੇ ਉਹਦੀ ਆਵਾਜ਼ ਤੇ ਲੋਕ ਪਹਿਰਾ ਦੇ ਦੇਣ। ਉਹਨੇ ਕਿਹਾ ਵਾ ਵੀ ਜਿਹੜਾ ਸਾਹਿਬ ਸਰਬਸੰਮਤੀ ਦੇ ਨਾਲ ਸਰਪੰਚ ਬਣਦਾ, ਉਹਨੂੰ ਮੈਂ ਪੰਜ ਲੱਖ ਰੁਪਏ ਪੈਕੇਜ ਦਊਂਗਾ, ਹਸਪੀਟਲ ਔਰ ਸਟੇਡੀਅਮ ਬਣਾ ਕੇ ਦਊਂਗਾ ਪਿੰਡ ਵਿੱਚ। ਧੰਨਵਾਦ ਕਰਦੇ। ਚਲੋ ਇਹੋ ਜਿਹਾ ਕੰਮ ਕਹਿੰਦਾ ਤੇ ਹੈਗਾ, ਚਲ ਸ਼ਾਇਦ ਉਹਦਾ ਵੀ ਜੁਮਲਾ ਛੱਡ ਦਿੱਤਾ ਹੋਵੇ, ਜੇ ਕਰਕੇ ਵਿਖਾਊ ਤੇ ਫੇਰ ਹੀ ਪਤਾ ਲੱਗੂਗਾ। ਜਿਹੜੇ ਪਿੰਡਾਂ ਵਿੱਚ ਸਰਪੰਚ ਸਹਿਮਤੀ ਨਾਲ ਬਣ ਜਾਣ ਤੇ ਜੇ ਕਰੂਗਾ ਤੇ ਫੇਰ ਤੇ ਅੱਗੇ ਕਹਿੰਦੇ ਆ ਵੀ ਨੌਕਰੀਆਂ ਬੜੀ ਦੇ ਤੇ ਸਾਨੂੰ ਤੇ ਸਮਝ ਸਾਡੇ ਪਿੰਡ ਦਾ ਇੱਕ ਬੰਦਾ ਵੀ ਨੌਕਰੀ ਨਹੀਂ ਹਾਲੀ ਹੋਇਆ। ਕਹਿੰਦਾ ਸੰਤਾਲੀ ਹਜ਼ਾਰ ਨੌਕਰੀ ਦਿੱਤੀ, ਪੰਤਾਲੀ ਹਜ਼ਾਰ ਨੌਕਰੀ ਦਿੱਤੀ। ਚਲੋ ਵੇਖ ਲੈਂਦੇ ਆ। ਅੱਗੇ ਬੀਬੀਆਂ ਨੂੰ ਕਿਹਾ ਹੈ ਵੀ ਮੈਂ ਪੰਜਾਹ ਆਪਣਾ ਲੱਖ ਹਜ਼ਾਰ ਹਜ਼ਾਰ ਰੁਪਏ ਦਿਹਾੜੀ ਦਊਂਗਾ, ਇਹ ਸੂਟ ਸਵਾਉਣਗੀਆਂ ਲੋਹੜੀ ਦੇ ਦੀਵਾਲੀ ਤੇ, ਉਹ ਸੂਟ ਤੇ ਅਸੀਂ ਹਾਲੇ ਘਰੋਂ ਹੀ ਸਵਾ ਕੇ ਦੇਣ ਡਏ ਆ, ਹਾਲੀ ਉਹ ਵੀ ਖਤਮ। ਫਿਰ ਕਹਿੰਦਾ ਸੀ ਵੀ ਮੈਂ ਸਿਕਿਉਰਿਟੀ ਜਿਹੜੀ ਆ ਇਹ ਬੜੀ ਸਿਕਿਉਰਿਟੀ ਲਈ ਫਿਰਦੇ ਆ, ਆਪਣੀ ਮਾਂ ਦੀ ਸਿਕਿਉਰਿਟੀ ਸਾਰਿਆਂ ਨੂੰ ਜ਼ਿਆਦੀ ਆ, ਆਪਣੀ ਘਰ ਵਾਲੀ ਉਦੋਂ ਜ਼ਿਆਦੀ ਆ, ਜਿਹੜੀ ਇਹ ਭੈਣ ਹੈ ਉਦੋਂ ਜ਼ਿਆਦੀ ਸਿਕਿਉਰਿਟੀ ਆ, ਆਪ ਵੀ ਕਿੰਨਾ ਸਿਕਿਉਰਿਟੀ ਦੇ ਵਿੱਚ। ਇਹਨੂੰ ਹੁਣ ਡਰ ਕਾਹਦਾ? ਜੇ ਸੱਚਾ ਸੁੱਚਾ ਸੀਮਨ ਬਣਿਆ ਤਾਂ ਪਬਲਿਕ ਨੇ ਲੋਕਾਂ ਨੂੰ ਬਣਾਇਆ, ਆਪ ਨੂੰ ਚੁਣਿਆ ਵਾ। ਮੈਂ ਕਹਿੰਦਾ ਆਮ ਲੋਕ ਦੀ ਸਰਕਾਰ ਆ, ਮੈਂ ਕਹਿੰਦਾ ਆਮ ਲੋਕ ਦੀ ਸਰਕਾਰ ਨਹੀਂ, ਤੁਹਾਡੀ ਸਰਕਾਰ ਆ। ਤੁਸੀਂ ਆਪਣਾ ਆਪਾ ਵਾਅਦਾ ਕਰਕੇ ਆਪੇ ਭੁੱਲ ਜਾਂਦੇ ਜੇ, ਇਹੋ ਜਿਹਾ ਨਾ ਕਰਿਆ ਕਰੋ। ਜਦੋਂ ਕਿਸੇ ਦਾ ਆਪਾਂ ਐਡਵਰਟਾਈਜ਼ ਦਾ ਬੋਰਡ ਲੱਗਾ ਵੇਖਦੇ ਆ, ਫਿਰ ਆਪਾਂ ਦੂਜੀ ਸਰਕਾਰ ਨੂੰ ਬੜਾ ਭੰਡਦੇ ਹਾਂ, ਅਕਾਲੀਏ ਬੜੇ ਬੋਰਡ ਲਾਉਂਦੇ ਨੇ, ਕਾਂਗਰਸੀਏ ਬੜੇ ਬੋਰਡ ਲਾਉਂਦੇ ਨੇ। ਹੁਣ ਇਹਦੇ ਬੋਰਡ ਉਹਦੇ ਨਾਲੋਂ ਵੀ ਦਸ ਗੁਣਾ ਵੱਧ ਲੱਗੇ ਨੇ। ਤੇ ਜਿਹੜੇ ਸਰਹੱਦੀ ਲੋਕ ਹੈ ਜਾਂ ਦਰਿਆਵਾਂ ਦੇ ਲੋਕਾਂ ਦੀਆਂ ਮਾਰਾਂ ਦੇ ਥੱਲੇ, ਦਰਿਆਵਾਂ ਦੇ ਥੱਲੇ ਬੈਠੇ ਲੋਕ ਪਿੰਡਾਂ ਵਾਲੇ, ਉਹਨਾਂ ਨੂੰ ਹਾਲੇ ਕੋਈ ਪੈਕੇਜ ਨਹੀਂ ਦਿੱਤਾ ਤੇ ਬੋਰਡ ਵਾਸਤੇ ਸਤਾਈ ਹਜ਼ਾਰ ਕਰੋੜ ਜਾਂ ਦੂਜਾ ਇੰਨਾ ਕਰੋੜ ਕੱਢ ਲੈਂਦੇ ਆ। ਤੇ ਜੇ ਸਾਡੇ ਪਿੰਡਾਂ ਦੇ ਲੋਕ ਆ ਜਾਂ ਕੰਢੀ ਏਰੀਏ ਦੇ ਲੋਕ ਆ, ਉਹਨਾਂ ਨੂੰ ਕੋਈ ਸਾਡਾ ਜਿਹੜਾ ਏਰੀਆ ਇਹ ਬਾਰਡਰ ਦਾ ਤਾਰ ਕੰਡਾ ਤੋਂ ਪਾਰ ਕਿੰਨੀ ਜ਼ਮੀਨ ਆ, ਸਾਡੇ ਕਿਸੇ ਬੱਚੇ ਨੂੰ ਕੋਈ ਹਾਲੇ ਤੱਕ ਤਾਰ ਕੰਡਾ ਤੋਂ ਪਾਰ ਦੇ ਬੱਚੇ ਨੂੰ ਕੋਈ ਨੌਕਰੀ ਨਹੀਂ ਮਿਲੀ, ਕਿਸੇ ਸਰਹੱਦੀ ਏਰੀਏ 'ਚ ਕੋਈ ਹਸਪੀਟਲ ਨਹੀਂ ਬਣਿਆ, ਕਿਤੇ ਸਰਹੱਦੀ ਏਰੀਏ 'ਚ ਕੋਈ ਚੰਗਾ ਬੱਸ ਸਟੈਂਡ ਨਹੀਂ ਬਣਿਆ। ਤੁਸੀਂ ਅਟਾਰੀ ਜਾ ਕੇ ਵੇਖ ਲਓ, ਸਾਡੀਆਂ ਮਾਤਾਵਾਂ ਭੈਣਾਂ ਧੁੱਪੇ ਖਲੋਤੀਆਂ ਹੋਣਗੀਆਂ, ਮੀਂਹ 'ਚ ਖਲੋਤੀਆਂ ਹੋਣਗੀਆਂ। ਛੇਹਰਟਾ ਚੌਂਕ ਆ, ਛੇਹਰਟੇ ਚੌਂਕ ਦੇ ਵਿੱਚ ਕੋਈ ਬੱਸ ਸਟੈਂਡ ਨਹੀਂ ਹੈਗਾ। ਜਿੱਥੇ ਵੀ ਯਾਨੀ ਕਿ ਕਿਤੇ ਬੱਸਾਂ ਖਲੋ ਕੇ ਚੱਲਦੀਆਂ ਸਵਾਰੀਆਂ ਵਾਸਤੇ, ਇਹਨਾਂ ਕੋਲ ਤੇ ਬੱਸ ਸਟੈਂਡ ਨਹੀਂ ਹਾਲੀ ਬਣੇ। ਤੇ ਇਹ ਕੀ ਆਂਦੇ ਆ ਵੀ ਅਸੀਂ ਇਹ ਬੜਾ ਵੱਡਾ ਉਪਲਬਧੀ ਕੀਤੀ, ਕੀ ਕੀਤੀ ਸਾਨੂੰ ਤਾਂ ਸਮਝ ਨਹੀਂ ਆਉਂਦੀ ਆਉਂਦੀ। ਬਾਕੀ ਤੁਹਾਂ ਗੱਲ ਕੀਤੀ ਡਰੋਨਾਂ ਬਾਰੇ। ਇੱਕ ਡਰੋਨ ਜਿਹੜੇ ਆ, ਪਹਿਲਾਂ ਕਿਸੇ ਟਾਈਮ ਸਮਗਲਿੰਗ ਹੁੰਦੀ ਸੀ ਸੋਨੇ ਦੀ, ਚਾਂਦੀ ਦੀ ਤੇ ਫੀਮ ਦੀ ਹੁੰਦੀ ਸੀ, ਜਿਹੜੀ ਨੈਚੁਰਲ ਚੀਜ਼ ਹੁੰਦੀ, ਫੀਮ ਖਾ ਕੇ ਸਾਡੇ ਜਿਹੜੇ ਕਿਸਾਨ ਸੀ ਉਹ ਕੰਮ ਕਰਦੇ ਹੁੰਦੇ ਸੀ। ਹੁਣ ਇੱਕ ਇਹੋ ਜਿਹੀ ਸਮਗਲਿੰਗ ਹੋਣ ਲੱਗ ਪਈ ਚਿੱਟੇ ਦੀ ਔਰ ਪਿਸਟਲ ਦੀ। ਚਾਰ ਪੈਕਟ ਚਿੱਟਾ, ਇੱਕ ਨਾਲ ਗਿਫਟ ਪਿਸਟਲ, ਵੀ ਪਿਸਟਲ ਲਓ, ਜਿਹੜਾ ਤੁਹਾਡਾ ਚਿੱਟੇ ਬਾਰੇ ਬੋਲੂ ਉਹਨੂੰ ਗੋਲੀ ਮਾਰ ਦਿਓ। ਇਹ ਸਾਡਾ ਗਵਾਂਢੀ ਦੇਸ਼ ਕਰ ਰਿਹਾ। ਕੀ ਭਗਵੰਤ ਮਾਨ ਇਹਦੇ ਤੇ ਕੋਈ ਰੋਕ ਨਹੀਂ ਲਾ ਸਕਦਾ? ਉਦੋਂ ਕਹਿੰਦਾ ਸੀ ਕਿ ਸਾਡੀ ਸਰਕਾਰ ਹੋਵੇ ਅਸੀਂ ਚੌਂ ਹਫ਼ਤਿਆਂ ਵਿੱਚ ਚਿੱਟਾ ਖਤਮ ਕਰ ਦਾਂਗੇ। ਚਾਰ ਹਫ਼ਤੇ ਸਾਲ, ਚਾਰ ਸਾਲ ਬੀਤ ਚੱਲੇ ਆ, ਹਾਲ ਤੱਕ ਕੋਈ ਚਿੱਟੇ ਦਾ ਨਾਂ ਨਹੀਂ। ਦਿਨ ਬਰ ਦਿਨ ਕੋਈ ਸੇਫ ਨਹੀਂ, ਕੋਈ ਦੁਕਾਨਦਾਰ ਸੇਫ ਨਹੀਂ ਗਾ। ਕੱਲ੍ਹ ਇੱਕ ਤਰਨਤਾਰਨ ਤੋਂ ਪੱਟੀ ਰੋਡ ਨੂੰ ਇੱਕ ਬਜ਼ੁਰਗ ਜਾ ਰਿਹਾ, ਨਾਲ ਉਹਦੀ ਔਰਤ ਬੈਠੀ ਸੀ, ਪਤਾ ਨਹੀਂ ਉਹਦੀ ਧੀ ਹੋਵੇ ਜਾਂ ਨਾ ਹੋਵੇ, ਉਹਦੀ ਆੜੀ ਜੇਬ ਆ, ਜੇਬ ਧੂ ਕੇ ਲੈ ਗਿਆ, ਉਹਨੂੰ ਸੱਟਾਂ ਲੱਗ ਗਈਆਂ, ਉਹਦੇ ਮੋਟਰਸਾਈਕਲ ਨੂੰ ਲੱਤ ਮਾਰ ਦਿੱਤੀ। ਕਿੰਨੇ ਥਾਵਾਂ ਇਹ ਵਾਰਦਾਤਾਂ ਹੋਣ ਡੀਆਂ। ਹੁਣ ਭਗਵੰਤ ਮਾਨ ਸਰਕਾਰ ਸੁੱਤੀ ਆ? ਹੁਣ ਨਹੀਂ ਇਹਨੂੰ ਪਤਾ ਵੀ ਮੈਂ ਆਪਣੀ ਸੱਤਾ ਵਿੱਚ ਆਇਆ ਵਾਂ। ਮੈਂ ਕਹਿੰਦਾ ਮਾਸਟਰ ਦਾ ਮੁੰਡਾ, ਮੈਂ ਚਾਰ ਕਿੱਲੇ ਦਾ ਮਾਲਕ ਜਾਂ ਦਸ ਕਿੱਲੇ ਦਾ ਮਾਲਕ ਸੀ, ਮੈਨੂੰ ਕਿਸਾਨਾਂ ਨੇ ਦੁੱਖ ਆ। ਸਾਡੇ ਕਿਸਾਨ ਸ਼ੰਭੂ ਬਾਰਡਰ ਤੇ ਸੱਪ ਲੜਾ ਰਹੇ ਨੇ, ਬਿਜਲੀ ਦਾ ਕਰੰਟ ਲੱਗ ਲੱਗ ਮਰ ਰਹੇ ਨੇ, ਘਾਹ ਫੂਸ ਦੇ ਵਿੱਚ ਪਏ ਨੇ, ਸੜਕਾਂ ਦੇ ਉੱਤੇ ਧੁੱਪੇ ਪਏ ਨੇ, ਮੀਂਹ ਦੇ ਵਿੱਚ ਹਨੇਰੀ ਵਿੱਚ ਪਏ ਨੇ। ਇਹਨਾਂ ਨੂੰ ਇਹ ਨਹੀਂ ਪਤਾ ਵੀ ਸਾਡੇ ਬੈਠੇ ਨੇ। ਅੱਗੋਂ ਕਹਿ ਦਿੰਦੇ ਆ ਸਾਨੂੰ ਪਤਾ ਨਹੀਂ ਹੈ ਜੀ ਇਹ ਕਿਸਾਨ ਕੌਣ ਆ, ਕਿਸਾਨ ਕੌਣ ਆ। ਪਰਾਲੀ ਦੀ ਅੱਗ ਲਾਉਣ ਬਾਰੇ ਦੱਸ ਦਿੰਦੇ ਆ ਵੀ ਪਰਾਲੀ ਦੀ ਅੱਗ ਲਾ ਕੇ ਪਰਾਲੀ ਦਾ ਧੂੰਆਂ ਦਿੱਲੀ ਤੱਕ ਜਾ ਰਿਹਾ। ਇਹਨਾਂ ਨੂੰ ਇਹ ਨਹੀਂ ਪਤਾ ਵੀ ਜਦੋਂ ਕਣਕ ਨੂੰ ਅੱਗ ਲੱਗਦੀ ਆ ਜਾਂ ਨਾੜ ਨੂੰ ਅੱਗ ਲੱਗਦੀ ਉੱਥੇ ਤੁਹਾਡੀ ਫਾਇਰ ਬ੍ਰਿਗੇਡ ਨਹੀਂ ਪਹੁੰਚਦੀ। ਜਦੋਂ ਅਸੀਂ ਅੱਗ ਲਾਉਣੇ ਆ ਉਦੋਂ ਸੈਟਲਾਈਟ 'ਚ ਆ ਜਾਂਦਾ ਵਾ।
ਇਹ ਬੜੇ ਸਾਡੇ ਮੁੱਦੇ ਗੰਭੀਰ, ਜੇ ਤੁਹਾਨੂੰ ਦੱਸਣ ਲੱਗੇ ਤਾਂ ਤੁਹਾਡੀ ਵੀਡੀਓ ਬਹੁਤ ਲੰਬੀ ਹੋ ਜਾਏਗੀ, ਘੰਟਿਆਂ ਹਿਸਾਬ ਨਾਲ ਹੋ ਜਾਊਗੀ। ਇਸ ਕਰਕੇ ਕਹਿੰਦੇ ਸ਼ਾਰਟ ਵਿੱਚ ਜਿਹੜੀ ਤੁਸੀਂ ਅੱਜ ਗੱਲ ਕਰਨਾ ਹੈ ਉਹਦੇ ਤੇ ਗੱਲ, ਮੇਰੇ ਹੋਰ ਮੇਰੇ ਸਹਿਯੋਗੀ ਬੈਠੇ ਨੇ, ਪਿੰਡ ਵਾਸੀ ਬੈਠੇ ਨੇ।
ਬਿਲਕੁਲ, ਅਸੀਂ ਬਾਕੀਆਂ ਨਾਲ ਵੀ ਜ਼ਰੂਰ ਗੱਲ ਕਰਾਂਗੇ ਕਿਉਂਕਿ ਇਹ ਜਿਹੜਾ ਅੱਜ ਸੁਝਾਅ ਲੈਣਾ ਬਹੁਤ ਜ਼ਰੂਰੀ ਆ। ਬਾਪੂ ਜੀ, ਪਿੰਡਾਂ 'ਚ ਤੁਸੀਂ ਵਿਚਰਦੇ ਹੋ, ਕਿਹੜੇ ਕਿਹੜੀਆਂ ਮੁਸ਼ਕਲਾਂ ਆਉਂਦੀਆਂ ਨੇ? ਗੱਲ ਕਰੀਏ ਕਿ ਬਜ਼ੁਰਗ ਅਵਸਥਾ ਵਿੱਚ ਜਦੋਂ ਪਹੁੰਚ ਜਾਂਦਾ ਬੰਦਾ, ਉਦੋਂ ਕਿਹੜੀਆਂ ਸਹੂਲਤਾਂ ਚਾਹੀਦੀਆਂ ਨੇ, ਕਿਹੜੀਆਂ ਮੰਗਾਂ ਹੋਣੀਆਂ ਚਾਹੀਦੀਆਂ ਨੇ?
ਜੀ ਅੱਜ ਤੱਕ ਤੇ ਅਸੀਂ ਨੇ ਕੋਈ ਇੱਥੇ ਸਹੂਲਤ ਨਹੀਂ ਵੇਖੀ, ਤੇ ਕਿੰਨੇ ਸਾਲ ਹੋ ਗਏ ਆ ਇੱਥੇ ਜੰਗ ਵੀ ਹੋਏ ਆ, ਕਈ ਕੰਮ ਹੋਏ ਤੇ ਕਈ ਕੋਈ ਸਹੂਲਤ ਨਹੀਂ ਸਾਨੂੰ ਆਹ ਵੇਖੀ। ਬਾਰਡਰ ਦੇ ਕੋਲ ਕੰਢੇ ਤੇ ਬੈਠੇ ਆ ਤੇ ਸਾਨੂੰ ਤੇ ਬਹੁਤ ਮੁਸ਼ਕਲਾਂ ਆ ਰਹੀਆਂ ਨੇ। ਇਹ ਪਿਛਾਂਹ ਅੱਗੋਂ ਦਿੰਦੇ ਹੋਣਗੇ ਤੇ ਦਿੰਦੇ ਹੋਣਗੇ, ਵਾਅਦੇ ਕਰਦੇ, ਦਿੰਦਾ ਤੇ ਕੱਖ ਕਿਸੇ ਨੂੰ ਨਹੀਂ ਕੋਈ। ਵਾਅਦੇ ਕਰਦੇ ਸੌਖੇ ਵੇ, ਦੇਣਾ ਨਹੀਂ ਕੱਖ ਹੀ ਕਿਸੇ ਨੂੰ। ਗੱਲਾਂ
ਜਿਹੜੇ ਹੁਣ ਸਰਪੰਚ ਚੁਣੋਗੇ ਉਹਨਾਂ ਤੋਂ ਆਸ ਰੱਖੋਗੇ, ਫਿਰ ਉਹਨਾਂ ਨੂੰ ਦੱਸੋਗੇ ਕਿ ਕਿਹੜੀਆਂ ਮੰਗਾਂ ਨੇ, ਕਿਸ ਬਿਹਾਫ ਤੇ ਤੁਹਾਨੂੰ ਬਣਾ ਰਹੇ ਆ?
ਉਹਦੇ ਜੇ ਸਰਪੰਚਾਂ ਨੂੰ ਦੇਣਗੇ ਕੁਛ ਤੇ ਫੇਰ ਹੀ ਆਸ ਰੱਖਾਂਗੇ।
ਮਿਲਦਾ ਹੀ ਨਹੀਂ ਕਿ ਸਰ ਕਈ ਵਾਰ ਹੁੰਦਾ ਨਾ ਕਿ ਪਿੰਡ ਵਾਲੇ ਕਹਿੰਦੇ ਨੇ ਕਿ ਅੱਗੇ ਆ ਜਾਂਦਾ ਹੈ, ਸਰਪੰਚ ਖਾ ਜਾਂਦੇ ਨੇ, ਇਸ ਤਰ੍ਹਾਂ ਇਲਜ਼ਾਮ ਲੱਗਦੇ ਰਹਿੰਦੇ ਆ। ਕੀ ਲੱਗਦਾ?
ਜੀ ਸਰਪੰਚਾਂ ਨੂੰ ਮਿਲਦਾ ਹੀ ਕੱਖ ਨਹੀਂ, ਜਾਂ ਆਉਂਦਾ ਥੋੜਾ ਬਹੁਤਾ ਮਿਲਦਾ ਤੇ ਥੋੜਾ ਬਹੁਤ ਮਿਲਦਾ ਤੇ ਆਪ ਖਾ ਜਾਂਦੇ ਨੇ, ਮਿਲਦਾ ਹੀ ਕੁਛ ਨਹੀਂ। ਜੇ ਮਿਲਦਾ ਹੋਊ ਤੇ ਆਪ ਉਹਨਾਂ ਵਿੱਚ ਰੱਖੀਆਂ ਨੇ ਗੱਲਾਂ ਵਿੱਚ, ਹਾਂ, ਸਭ ਕੁ ਪੱਤੀਆਂ ਰੱਖੀਆਂ ਨੇ, ਮਿਲਦਾ ਹੀ ਕੁਛ ਨਹੀਂ। ਹਾਂ।
ਸੋ ਇਹ ਜਿਹੜੀ ਗੱਲਬਾਤ ਅਸੀਂ ਸਾਂਝੀ ਕਰ ਰਹੇ ਹਾਂ ਮੁਹਾਵੇ ਪਿੰਡ ਦੇ ਵਿੱਚ। ਬਾਬਾ ਜੀ, ਮੁਸ਼ਕਲਾਂ ਤਾਂ ਹਰ ਇੱਕ ਨੂੰ ਆਉਂਦੀਆਂ ਨੇ, ਪਰ ਕੀ ਅਜਿਹੀਆਂ ਮੁਸ਼ਕਲਾਂ ਨੇ ਜੋ ਸਰਹੱਦੀ ਪਿੰਡਾਂ ਨੂੰ ਖਾਸ ਕਰਕੇ ਆਉਂਦੀਆਂ ਨੇ? ਕਿਉਂਕਿ ਬਾਕੀ ਵੀ ਗੱਲਬਾਤ ਕੀਤੀ ਹੈ, ਹੁਣ ਹੋਰ ਕੀ ਜਿਹੜੀਆਂ ਹੁਣ ਤੱਕ ਦੀਆਂ ਮੰਗਾਂ ਜਿਹੜੀਆਂ ਪੂਰੀਆਂ ਨਹੀਂ ਹੋ ਸਕੀਆਂ?
ਮੰਗਾਂ ਤੇ ਵੇਖੋ ਜੀ ਜਿੰਨੀਆਂ ਹੈਗੀਆਂ ਕੋਈ ਵੀ ਨਹੀਂ ਪੂਰੀ ਨਾ ਕੀਤੀ। ਭਗਵੰਤ ਮਾਨ ਨੇ ਕਿੰਨੇ ਵਾਅਦੇ ਕੀਤੇ ਸਾਡੇ ਨਾਲ। ਪਹਿਲਾਂ ਤੇ ਇਹਨੇ ਆਖਿਆ ਸੀ ਮੈਂ ਬਜ਼ੁਰਗਾਂ ਦੀ ਪੰਦਰਾਂ ਸੌ ਪੱਚੀ ਸੌ ਰੁਪਈਆ ਕਰੂੰ ਪਿਲਸਣ, ਅਜੇ ਤੱਕ ਲਾਰੇ ਲਾਈ ਜਾਂਦਾ ਏ। ਅਜੇ ਤੱਕ ਤੇ ਬੀਬੀਆਂ ਦਾ ਹਜ਼ਾਰ ਹਜ਼ਾਰ ਰੁਪਈਆ ਆਂਦਾ ਸੀ ਮੈਂ ਰਸੋਈ ਖਰਚਾ ਦੇਣਾ, ਅਜੇ ਇਹਨੇ ਉਹ ਨਹੀਂ ਦਿੱਤਾ। ਹੁਣ ਵੋਟਾਂ ਆ ਗਈਆਂ, ਵੋਟਾਂ ਦੇ ਵਿੱਚ ਵੀ ਇਹਨੇ ਕੱਖ ਨਹੀਂ ਕਰਨਾ, ਜੁਗਲੇ ਹੀ ਆ ਇਹਦੇ ਕੋਲ ਜਿੰਨੇ ਹੈਗੇ ਆ।
ਬਿਲਕੁਲ। ਬਾਬਾ ਜੀ ਹੱਸੀ ਜਾਂਦੇ ਪਏ, ਮੈਂ ਬਾਬਾ ਜੀ ਨਾਲ ਜ਼ਰੂਰ ਗੱਲ ਕਰਾਂਗਾ।
ਨਹੀਂ ਨਹੀਂ, ਮੈਂ ਨਹੀਂ ਕਰਨੀ, ਮੈਂ ਨਹੀਂ ਵਾਹਿਗੁਰੂ, ਮੈਂ ਨਹੀਂ ਕਰਨੀ।
ਨਹੀਂ ਨਹੀਂ, ਸੰਗ ਆਉਂਦੀ ਹੈ,
ਨਹੀਂ, ਸੰਗ ਨਹੀਂ ਕੋਈ ਹੈ ਹੀ, ਚੋਰਾਂ ਦੀ ਸਰਕਾਰ ਹੈ, ਕੋਈ ਨੂੰ ਹੈ ਹੀ ਚੋਰਾਂ ਦੀ ਸਰਕਾਰ ਹੈ, ਕਿਸੇ ਕੱਖ ਨਹੀਂ ਕੀਤਾ।
ਦੱਸੋਗੇ ਤੇ ਪਤਾ ਲੱਗੂਗਾ ਨਾ ਕੀ ਹੈ।
ਕੀਤਾ ਕੀ? ਕੱਖ ਨਹੀਂ ਕੀਤਾ ਭਾਈ।
ਹੁਣ ਤੱਕ ਇੰਨੀ ਉਮਰ ਹੋ ਗਈ ਹੈ, ਕੋਈ ਲੱਗਾ ਕਿ ਸਹੂਲਤ ਜਿਵੇਂ ਕਿ ਬਾਹਰ ਵਰਗੀਆਂ ਉਦਾਹਰਨਾਂ ਦੇ ਰਹੇ?
ਨਹੀਂ ਨਹੀਂ, ਕੋਈ ਸਹੂਲਤ ਨਹੀਂ ਸਾਨੂੰ ਮਿਲੀ। ਤਾਂ ਜਾ ਰਹੇ ਤਾਂ ਨਹੀਂ ਆ ਰਹੇ ਸਹੂਲਤਾਂ। ਸਾਡਾ ਕੱਲ ਝੋਨਾ ਵੇਚਿਆ ਜੀ ਬਾਈ ਸੌ ਨੂੰ ਮੋਟੇ ਝੋਨੇ ਦੇ ਰੇਟ ਤੇ। ਕੋਈ ਉੱਥੇ ਲੁੱਟ ਖਸੁੱਟ ਹੋਣ ਡਈ ਆ, ਕੋਈ ਉੱਥੇ ਰੇਟ ਨਹੀਂ, ਕੋਈ ਉੱਥੇ ਖਰੀਦਣ ਨਹੀਂ ਡਿਆ। ਇੱਕ ਆਉਂਦਾ ਫੜ ਕੇ ਬਾਹੋਂ ਰੇਟ ਲਵਾ ਲੈਂਦੇ ਆ। ਕੋਈ ਉੱਥੇ ਪੁੱਛ ਪੜਤਾਲ ਨਹੀਂ ਹੈਗੀ ਇਹ ਜ਼ਿਮੀਂਦਾਰ ਨੇ ਕਿੱਦਾਂ ਇਹ ਫਸਲ ਪਾਲ ਕੇ ਲਿਆਂਦੀ ਆ। ਦਿਨੋਂ ਦਿਨ ਅਸੀਂ ਠਾਂ ਜਾ ਰਹੇ ਆ। ਬਾਈ ਸੌ ਰੁਪਈਆ ਝੋਨੇ ਦਾ ਰੇਟ ਜੇ ਤੇਈ ਸੌ।
ਖੇਤੀ ਪ੍ਰਧਾਨ ਸੂਬਾ, ਪਰ ਇਹ ਕਿਸਾਨੀ ਵੀ ਮੁੱਕੀ ਜਾਂਦੀ ਜਦੋਂ।
ਕਿਸਾਨੀ ਵੀ ਮੁੱਕੀ ਜਾਂਦੀ, ਕਿਸਾਨੀ ਕਾਹਦੇ ਨਾਲ ਚੱਲਣੀ ਆ ਜੀ? ਕਿਸਾਨੀ ਤਾਂ ਪੈਸੇ ਨਾਲ ਚੱਲਣੀ ਆ। ਹਾਂਜੀ।
ਦੇਖੋ ਜੀ, ਪਿਛਲੇ ਦਿਨੀ ਡੀਸੀ ਸਾਹਿਬ ਜਿਹੜੇ ਅੰਮ੍ਰਿਤਸਰ ਦੇ ਸਾਕਸੀ ਜੀ ਆਏ ਨੇ, ਸਾਕਸੀ ਸੈਨਾ ਜੀ ਆਏ ਨੇ, ਉਹਨਾਂ ਨੂੰ ਅਸੀਂ ਕਿਹਾ ਸੀਗਾ ਵੀ ਇੱਕ ਬੜਾ ਮੁੱਦਾ ਗੰਭੀਰ ਆ। ਸਾਡੀਆਂ ਜਿਹੜੀਆਂ ਘਰਾਂ ਦੇ ਵਿੱਚ ਮੱਝਾਂ ਗਾਵਾਂ ਸੀ ਉਹ ਘਟਦੀਆਂ ਜਾ ਰਹੀਆਂ ਔਰ ਦੁੱਧ ਵੱਧਦਾ ਜਾ ਰਿਹਾ।
ਪਸ਼ੂ ਘਟ ਰਹੇ ਨੇ, ਦੁੱਧ ਵੱਧ ਰਿਹਾ, ਕਿਉਂ? ਉਹਦਾ ਕਾਰਨ ਕੀ ਆ ਵੀ ਨਕਲੀ ਦੁੱਧ ਪੈਦਾ ਕਰਕੇ ਉਹ ਸਾਡੇ ਬੱਚਿਆਂ ਦੇ ਨਾਲ ਸਾਡੀ ਸਿਹਤ ਨਾਲ ਖਿਲਵਾੜ ਹੋ ਰਿਹਾ। ਅਸੀਂ ਇਹਨਾਂ ਨੂੰ ਇਹ ਬੇਨਤੀ ਕੀਤੀ ਸੀ ਵੀ ਜਿਹੜਾ ਪਨੀਰ ਕੁਇੰਟਲਾਂ ਦੇ ਕੁਇੰਟਲ ਪਨੀਰ ਆ ਰਿਹਾ, ਕੁਇੰਟਲਾਂ ਦੇ ਕੁਇੰਟਲ ਖੋਆ ਆ ਰਿਹਾ, ਨਾਲ ਦੁੱਧ ਦਹੀਂ ਆ ਰਿਹਾ, ਉਹ ਕਿੱਥੋਂ ਆ ਰਿਹਾ? ਜਿਹੜਾ ਦੁੱਧ ਸਾਡਾ ਘਟ ਗਿਆ, ਇਹ ਆ ਰਿਹਾ ਵੀ ਇਹਨਾਂ ਸਿਹਤ ਸਹੂਲਤ ਵਾਸਤੇ ਧਿਆਨ ਰੱਖਣਾ ਚਾਹੀਦਾ ਵਾ। ਉਹਦੇ ਡੀਸੀ ਸਾਹਿਬ ਨੇ ਵਿਸ਼ਵਾਸ ਦਿੱਤਾ ਵੀ ਠੀਕ ਹੈ ਜੀ, ਅਸੀਂ ਧਿਆਨ ਰੱਖਾਂਗੇ, ਪਰ ਹਾਲੀ ਤੱਕ ਸਾਨੂੰ ਜਾਪਦਾ ਉਦੋਂ ਦੀ ਕੋਈ ਹਫ਼ਤਾ ਹੋ ਗਿਆ, ਕੋਈ ਕਿਸੇ ਤੇ ਕਾਰਵਾਈ ਨਹੀਂ ਹੋਈ। ਦੂਜੀ ਗੱਲ ਜਿਹੜੀ ਸਾਡੇ ਵੀਰ ਨੇ ਦੱਸੀ ਆ, ਪਿਛਲੀ ਵਾਰ ਜਿਹੜੀ ਸਾਡੀ ਬਾਸਮਤੀ ਸੀ ਯਾਰ ਯਾਰ ਆਪਣਾ ਪੰਦਰਾਂ ਸੌ ਨੌ, ਇਹ ਚੌਂਤੀ ਸੌ ਤੋਂ ਬੱਤੀ ਸੌ ਲੈ ਕੇ ਚੌਂਤੀ ਸੌ ਵਿਕਦੀ ਸੀ। ਐ ਕਿ ਕੀ ਰੇਟ ਘਟਦਾ ਘਟਦਾ ਪਹਿਲਾਂ ਅਠਾਈ ਸੌ, ਤਿੰਨ ਹਜ਼ਾਰ, ਸਤਾਈ ਸੌ, ਛੱਬੀ ਸੌ, ਹੁਣ ਬਾਈ ਸੌ ਤੇ ਹੋ ਗਈ ਆ। ਕਿਸਾਨ ਸਾਡੇ ਵਿਚਾਰੇ ਪੁੱਤਾਂ ਵਾਂਗੂ ਫਸਲ ਪਾਲ ਕੇ ਤੇ ਉਹ ਲੈ ਕੇ ਜਦੋਂ ਮੰਡੀ ਵਿੱਚ ਜਾਂਦੇ ਨੇ ਤੇ ਜਦੋਂ ਆੜ੍ਹਤੀ ਦੇ ਕੋਲ ਅਸੀਂ ਦੇ ਦਿੰਦੇ ਆ ਤੇ ਆੜ੍ਹਤੀ ਆਪਣੀ ਮਨ ਮਰਜ਼ੀ ਨਾਲ ਰੇਟ ਲਾਉਣ ਡਿਆ ਸਾਰੀਆਂ ਮੰਡੀਆਂ 'ਚ। ਅੱਜ ਤੁਸੀਂ ਆਏ ਅਟਾਰੀ ਦੀ ਮੰਡੀ ਦਾ ਵਿਜ਼ਿਟ ਕਰਕੇ ਜਾਓ, ਜਾ ਕੇ ਵੇਖੋ, ਕਿਸੇ ਕਿਸਾਨ ਨੂੰ ਪੁੱਛ ਕੇ ਵੇਖ ਲਓ ਜਿਹੜਾ ਪਿਛਲੀ ਵਾਰ ਚੌਂਤੀ ਸੌ ਨੂੰ ਵੇਚ ਗਿਆ ਕਿ ਬਾਈ ਸੌ ਨੂੰ ਵੇਚਣ ਨੂੰ ਮਜਬੂਰ ਹੋਇਆ ਵਾ। ਤੇ ਬਿਲਕੁਲ ਇਹ ਜਿਹੜੀਆਂ ਸਰਕਾਰਾਂ ਨਿਕੰਮੀਆਂ ਸੀ ਤਾਂ ਨੇ ਦੂਜੇ ਬੜੇ ਨਿਕੰਮੇ ਸੀ, ਉਹ ਤੇ ਨਿਕੰਮੇ ਨਿਕੰਮੇ ਨਿਕੰਮਿਆਂ ਦੇ ਬਾਪ ਨਿਕਲੇ ਨੇ, ਉਹਨਾਂ ਤੋਂ ਵੀ ਬੇੜਾ ਗਰਕ ਹੋ ਗਿਆ ਇਹਨਾਂ ਦਾ। ਇਹ ਇੱਕ ਜੁਮਲਾ ਛੱਡ ਦਿੱਤਾ, ਲੋਕਾਂ ਨੂੰ ਬੜਾ ਦੁੱਖ ਸੀਗਾ ਵੀ ਉਹ ਸਰਕਾਰਾਂ ਬਦਲ ਕੇ ਚੰਗਾ ਆਪਣਾ ਖੁਸ਼ੀ ਵਿੱਚ ਇਹਨਾਂ ਨੂੰ ਹਰ ਇੱਕ ਨੇ ਵੋਟ ਪਾਈ, ਆਪ ਮੁਹਾਰੇ ਹੋ ਕੇ ਵੋਟ ਪਾਈ। ਇਹ ਨਹੀਂ ਕਹਿਣ ਵੀ ਆਮ ਆਦਮੀ ਪਾਰਟੀ ਅਸੀਂ ਜਿੱਤੇ ਆ, ਇਹ ਜਿੱਤੇ ਨਹੀਂ ਹੈ, ਲੋਕਾਂ ਨੇ ਉਹਨਾਂ ਨੂੰ ਹਰਾ ਕੇ ਇਹਨਾਂ ਨੂੰ ਅੱਗੇ ਲਿਆਂਦਾ ਸੀ, ਦੂਜਿਆਂ ਨੂੰ ਹਰਾਇਆ ਸੀ, ਇਹਨਾਂ ਨੂੰ ਅੱਗੇ ਲਿਆਂਦਾ ਸੀ। ਕੋਈ ਮੋਬਾਈਲ ਵੇਚਣ ਵਾਲਾ, ਕੋਈ ਸਾਈਕਲ ਬਣ ਪੈਂਚਰ ਲਾਉਣ ਵਾਲਾ, ਕੋਈ ਕੁਛ ਐਮਐਲਏ ਦੇ ਬਣ ਗਏ, ਉਸ ਤਰ੍ਹਾਂ ਦੇ ਉਸ ਤਰ੍ਹਾਂ ਹੀ ਫੜ ਫੜ ਕੇ ਐਮਐਲਏ ਬਣਾਤੇ ਆ। ਇੱਕ ਗੱਲ ਹੈਗੀ ਆਮ ਆਦਮੀ ਦੇ, ਜਿਹੜੇ ਕੁਆਰੇ ਸੀ ਉਹਨਾਂ ਦਾ ਵਿਆਹ ਜ਼ਰੂਰ ਹੋ ਗਿਆ। ਇੱਕ ਕੰਮ ਬਹੁਤ ਵਧੀਆ, ਜਿਹੜੇ ਐਮਐਲਏ ਕੁਆਰੇ ਸੀ, ਜਿਹੜੇ ਆਪਣਾ ਐਮਐਸਪੀ ਦੀ ਗਰੰਟੀ ਜਿਹੜੀ ਮੈਡਮ ਆਂਦੀ ਸੀ, ਮੈਂ ਪੰਜ ਮਿੰਟ 'ਚ ਚੁਟਕੀ ਮਾਰਿਆ ਐਮਐਸਪੀ ਗਰੰਟੀ ਦੇ ਦੂੰ, ਉਹ ਮੈਡਮ ਦੇ ਆਪ ਹੁਣ ਥੱਲੇ ਡਿੱਗ ਪਈ ਆ। ਅਸਤੀਫਾ ਦਿੰਦੀ ਦਿੰਦੀ, ਯਾਨੀ ਕਿ ਸਾਨੂੰ ਐਮਐਸਪੀ ਦਿੰਦੀ ਦਿੰਦੀ ਆਪ ਹੀ ਅਸਤੀਫਾ ਦੇ ਕੇ ਚਲੇ ਗਈ ਆ।
ਮੰਤਰੀ ਉਡਾਤਾ।
ਸਮਝ ਨਹੀਂ ਆਉਂਦੀ ਵੀ ਇਹ ਕੀ ਕਰਦੇ, ਜੁਮਲਾ ਇਦੋਂ ਵੱਡਾ ਜੁਮਲਾ ਕੁਝ ਕਿੱਥੋਂ ਸੋਚ ਕੇ ਕਿੱਥੋਂ ਲੈ ਆਉਂਦੇ ਆ। ਅਸੀਂ ਕਹਿੰਦੇ ਨੇ ਸਾਡੇ ਪੁਰਾਣੇ ਬਜ਼ੁਰਗ ਜਿਹੜੇ ਬੜੀਆਂ ਸਕੀਮਾਂ ਕੱਢਦੇ ਆ, ਪਰ ਆਹ ਜਿਹੜੀ ਨਵੇਂ ਨੌਜਵਾਨ ਪੀੜ੍ਹੀ ਇਹਨਾਂ ਦੀ ਆਈ ਹੈ ਨਾ, ਨਵੇਂ ਬਾਨਵੇਂ ਐਮਐਲਏ ਬਣੇ ਸੀ, ਇਹ ਪਤਾ ਨਹੀਂ ਕਿੱਥੋਂ ਜੁਮਲੇ ਖਰੀਦ ਚੁੱਕ ਕੇ ਲੈ ਆਉਂਦੇ, ਕਿੱਥੋਂ ਸੁਣਦੇ ਰਹਿੰਦੇ ਨੇ, ਕਿਹੜੇ ਟਰੈਕ ਸੁਣਦੇ ਪਏ, ਇਹ ਕੀ ਇਸ ਟਰੈਕ ਦੇ ਮਗਰ ਲੱਗ ਜੂਗਾ, ਇਹ ਕੀ ਇਸ ਟਰੈਕ ਦੇ ਮਗਰ ਲੱਗ ਜੂਗਾ। ਚਲੋ ਠੀਕ ਹੈ, ਅਸੀਂ ਵੇਖ ਧੰਨਵਾਦ ਕਰਾਂਗੇ ਜੇ ਕਿਤੇ ਕਿਸੇ ਪਿੰਡ 'ਚ ਸਟੇਡੀਅਮ ਬਣ ਜੇ, ਕਿਸੇ ਟਾਈਮ ਪਿੰਡ 'ਚ ਹਸਪੀਟਲ ਬਣ ਜੇ ਜਿਹਦੇ ਵਿੱਚ ਸਰਬਸੰਮਤੀ ਹੋਈ। ਅੱਜ ਸਾਡੇ ਪਿੰਡ ਮਹਾਵੇ ਵਿੱਚ ਵੀ ਸਰਬਸੰਮਤੀ ਹੋਣ ਲੱਗੀ ਆ। ਅਸੀਂ ਗੁਰੂ ਰਾਮਦਾਸ ਜੀ ਦੀ ਅਗਾੜੀ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ ਸਾਡੇ ਪਿੰਡ ਦੀ ਸਹਿਮਤੀ ਹੋ ਜੇ, ਸ਼ਾਇਦ ਹੋਦਾ ਵਾ ਤੇ ਭਗਵੰਤ ਮਾਨ ਚਲੋ ਸਾਡਾ ਸਟੇਡੀਅਮ ਬਣੇ, ਸਟੇਡੀਅਮ ਉੱਪਰ ਛੱਤ ਹੀ ਪਾ ਦੇ।
ਮਤਲਬ ਵਿਕਾਸ ਨੂੰ ਦੇਖ ਕੇ ਪਿੰਡ ਵਾਸੀ ਇਹ ਫੈਸਲਾ ਲੈਣਾ ਚਾਹੁੰਦੇ ਨੇ ਕਿ ਸਹਿਮਤੀ ਨਾਲ ਬਣਾ ਦਈਏ ਤਾਂ ਜੋ ਪਿੰਡਾਂ ਦੇ ਵਿੱਚ ਸਹੂਲਤਾਂ ਮਿਲਣ ਬੱਚਿਆਂ ਨੂੰ।
ਮਿਲਣਾ ਚਾਹੀਦਾ, ਅਸੀਂ ਤੇ ਕਹਿੰਦੇ ਹਾਂ ਵੀ ਮਿਲਣੀਆਂ ਚਾਹੀਦੀਆਂ ਵਾ। ਤੇ ਚਲੋ ਤੁਹਾਡੇ ਮੂੰਹ 'ਚ ਵੀ ਲੱਡੂ ਪਾਵਾਂਗੇ, ਸਾਡੀ ਆਵਾਜ਼ ਨੂੰ ਤੁਸੀਂ ਬੁਲੰਦ ਕੀਤਾ ਸੀਗਾ ਤੇ ਚਲੋ ਸਾਡੇ ਪਿੰਡ ਸਹਿਮਤੀ ਹੋਈ ਸੀਗੀ। ਤੇ ਵੇਖੋ ਅਗਰ ਜੁਮਲਾ ਹੀ ਸਾਨੂੰ ਜੁਮਲਾ ਜਾਪਦਾ, ਕੋਈ ਜਾਪਦਾ ਨਹੀਂ। ਤੁਹਾਨੂੰ ਵਿਖਾਈ ਵੀ ਉਹ ਨੌਜਵਾਨ ਬੈਠਾ ਮੁੰਡਾ ਵੇਖ ਲਓ, ਬਾਰਾਂ ਜਮਾਤਾਂ ਪੜ੍ਹ ਕੇ ਬੈਠਾ, ਕੋਈ ਸਾਡਾ ਸਰਹੱਦੀ ਏਰੀਏ ਦਾ ਇੱਕ ਹੀ ਬੰਦਾ ਵਿਖਾ ਦੇ ਮੈਨੂੰ ਵੀ ਭਗਵੰਤ ਮਾਨ ਨੇ ਨੌਕਰੀ ਤੇ ਲਾਇਆ, ਕੋਈ ਕਨੈਕਟਰੀ ਦੀ ਨੌਕਰੀ ਪ੍ਰਾਈਵੇਟ ਹੀ ਮੈਂ ਦਿੱਤੀ ਹੋਵੇ, ਕਿ ਬਿਜਲੀ ਦੇ ਵਿੱਚ ਜਾਈਏ ਕੋਈ ਮੁਲਾਜ਼ਮ ਨਹੀਂ ਹੈਗਾ।
ਪੁਲਿਸ ਕੋ ਜਾਈਏ, ਕੋਈ ਮੁਲਾਜ਼ਮ ਨਹੀਂਗਾ। ਕੱਲ ਦੀ ਗੱਲ ਆ, ਕੱਲ ਇੱਥੇ ਡਰਾਉਣ ਦੇ ਨਾਲ ਕਿਤੇ ਪੁਰਾਣੀ ਹੀਰੋਇਨ ਡਿੱਗੀ ਸੀ ਮਹੀਨਾ ਦੋ ਮਹੀਨੇ ਪਹਿਲਾਂ। ਉਹ ਫੜ ਕੇ ਜਦੋਂ ਸਾਡੇ ਕਿਸਾਨਾਂ ਨੇ ਬੀਐਸਐਫ ਦੇ ਹਵਾਲੇ ਕੀਤੀ ਤੇ ਪੁਲਿਸ ਵਾਲੇ ਆਏ ਨੇ, ਪੁਲਿਸ ਵਾਲਿਆਂ ਨੇ ਕਿਹਾ ਵੀ ਆਇਓ ਉੱਥੇ ਬਈ ਤੇ ਲਿਖਤ ਪੜਤ ਕਰ ਲਈ ਜਾਂਦਾ। ਮੇਰੀ ਚੌਂਕੀ 'ਚ ਬੰਦਾ ਨਹੀਂਗਾ ਕੋਈ। ਵੇਖੋ, ਕਿਸੇ ਟਾਈਮ ਜਦੋਂ ਅਸੀਂ ਘਰਾਂ 'ਚੋਂ ਵਿਆਹ ਸ਼ਾਦੀ ਤੇ ਜਾਂਦੇ ਨੇ, ਘਰ ਨੂੰ ਲੋਕ ਲਾ ਕੇ ਜਾਂਦੇ ਹਾਂ। ਅੱਜ ਕੱਲ ਪੁਲਿਸ ਵਾਲੇ ਆਪਣੀ ਚੌਂਕੀ ਨੂੰ ਲੋਕ ਲਾ ਕੇ ਚਾਬੀ ਆਪਣੇ ਹੱਥ 'ਚ ਲੈ ਕੇ ਆਉਂਦੇ ਆ ਵੀ ਅਸੀਂ ਫਲਾਣੀ ਜਗ੍ਹਾ ਰੇਡ ਕਰਨ ਚੱਲੇ ਆ। ਜਦੋਂ ਬੰਦਾ ਹੀ ਕੋਈ ਨਹੀਂ ਹੈਗਾ, ਚਾਬੀ ਲਾ ਕੇ ਆਉਣਗੇ। ਜਿਹੜਾ ਜਿੰਦਰਾ ਹੁੰਦਾ, ਜਿੰਦਰਾ ਹੁੰਦਾ ਸਾਧ ਵਾਸਤੇ, ਚੋਰ ਵਾਸਤੇ ਕੋਈ ਜਿੰਦਰਾ ਨਹੀਂ ਆ, ਚੋਰ ਵਾਸਤੇ ਕੋਈ ਥਾਣਾ ਨਹੀਂ ਆ, ਚੋਰ ਵਾਸਤੇ ਕੋਈ ਬੀਐਸਐਫ ਦਾ ਹੈੱਡਕੁਆਟਰ ਨਹੀਂ ਆ। ਜਿਹੜਾ ਚੋਰ ਆ, ਚੋਰ ਕਿਤੇ ਵੀ ਚੋਰੀ ਕਰ ਸਕਦਾ। ਜਿਹੜੇ ਨਫਰੀ ਨਹੀਂ ਕਿਤੇ ਹੈਗੀ ਤੇ ਉਹ ਵਿਚਾਰਾ ਜਿੰਦਰਾ ਹੀ ਮਾਰ ਕੇ ਜਾਊਗਾ। ਆ ਮੈਂ ਕੱਲ ਦੀ ਗੱਲ ਦੱਸਣ ਡਿਆ, ਕੱਲ ਯਾਨੀ ਕਿ ਪੱਚੀ ਸਤੰਬਰ ਦੀ ਗੱਲ ਕਰਨ ਡਿਆ ਮੈਂ। ਤੇ ਵੇਖੋ ਇਹ ਕੀ ਹਾਲਾਤ ਆ। ਐਸਐਸਪੀ ਸਾਹਿਬ ਚਰਨਜੀਤ ਨਾਲ ਅਸੀਂ ਗੱਲ ਕੀਤੀ, ਹਰਦੋ ਰਤਨ ਗੁਰਦੁਆਰੇ ਸਾਹਿਬ ਬੈਠੇ, ਫਿਰ ਤੁਹਾਡੀ ਨਫਰੀ ਬੜੀ ਘੱਟ ਆ, ਕਿੱਥੋਂ ਲਿਆਵਾਂ ਮੈਂ ਨਫਰੀ? ਅਸੀਂ ਕਿਹਾ ਸਰ, ਸਾਡੀ ਆਵਾਜ਼ ਉੱਪਰ ਪਹੁੰਚਾਓ। ਦਿਨ ਬਰ ਦਿਨ ਕੋਈ ਦੁਕਾਨਦਾਰ ਸੇਫ ਨਹੀਂ ਆ, ਕੋਈ ਕਿਸੇ ਤਰ੍ਹਾਂ ਦਾ ਵਪਾਰੀ ਸੇਫ ਨਹੀਂ ਆ। ਲੁੱਟਾਂ ਕਸੁੱਟਾਂ ਦਿਨ ਬਰ ਦਿਨ ਵਧਦੀਆਂ ਜਾ ਰਹੀਆਂ ਹੈਂ।
ਮਾਨ ਸਾਹਿਬ ਕਹਿੰਦੇ ਕਿ ਆਮ ਘਰਾਂ ਦੇ ਬੱਚਿਆਂ ਨੂੰ ਨੌਕਰੀ ਮਿਲ ਰਹੀ ਹੈ, ਆਏ ਦਿਨ ਅਸੀਂ ਨਿਯੁਕਤੀ ਪੱਤਰ ਵੰਡਦੇ ਪਏ ਹਾਂ। ਤੁਸੀਂ ਕਹਿੰਦੇ ਪਿੰਡਾਂ 'ਚ ਨੌਕਰੀ ਨਹੀਂ।
ਨੌਕਰੀ ਮਿਲੀ ਉਹਦੀ, ਨੌਕਰੀ ਮਿਲੀ ਆ ਭਗਵੰਤ ਇਹਦੀ ਭਗਵੰਤ ਮਾਨ ਦੀ ਘਰ ਦੀ ਨੂੰ ਮਿਲੀ ਆ, ਉਹਦੀ ਮਾਂ ਨੂੰ ਸਿਕਿਉਰਿਟੀ ਮਿਲੀ ਆ, ਉਹਦੀ ਭੈਣ ਨੂੰ ਸਿਕਿਉਰਿਟੀ ਮਿਲੀ, ਨੌਕਰੀ ਉਹਨਾਂ ਨੂੰ ਮਿਲੀ, ਹੋਰ ਨਹੀਂ ਕਿਸੇ ਨੂੰ ਮਿਲੀ। ਬਸ ਆ ਜੀ।
ਬਾਪੂ ਦੀ ਮਨ 'ਚ ਗੱਲ ਰਹਿ ਗਈ। ਬਾਪੂ ਜੀ, ਕਿਹੜੀ ਗੱਲ ਚਾਹੁੰਦੇ ਕਰਨੀ ਜਿਹੜੀ?
ਗੱਲ ਮੈਂ ਇਹ ਮਨ 'ਚ ਇਹ ਰਹਿ ਗਈ ਸਾਡੇ 'ਚ ਵੀ ਨਾ ਤਾਂ ਤੁਹਾਨੂੰ ਅੱਗੇ ਦੱਸਿਆ ਵੀ ਨਾ ਤਾਂ ਬਾਰਡਰ ਤੇ ਹੀ ਬੈਠੇ ਆ, ਮਗਰਲੇ ਬੰਨੇ ਇਲਾਕਾ ਮਾਰ ਕਰਤਾ ਚਾਲੀ ਕਿਲੋਮੀਟਰ। ਸਾਡੇ ਜਿਹੜਾ ਨੌਜਵਾਨ ਮੁੰਡੇ ਧੱਕੇ ਖਾਂਦੇ ਫਿਰਦੇ ਨੇ, ਇਹਨਾਂ ਨੂੰ ਇਹਨਾਂ ਦਾ ਕੋਟਾ ਵਧਾਇਆ ਜਾਵੇ, ਜਨਰਲ 'ਚ ਵਧਾਇਆ ਜਾਵੇ, ਏਸੀ 'ਚ ਵਧਾਇਆ ਜਾਵੇ। ਜਿੱਥੇ ਮਗਲੇ ਬੰਨੇ ਸੌ ਕਰਦੇ, ਇੱਥੇ ਦੋ ਸੌ ਬੰਦਾ ਕਰ- ਭਰਤੀ ਕਰਨਾ ਤਾਂ ਸਾਨੂੰ ਸਾਡੇ ਪਤਾ ਲੱਗ ਵੀ ਸਾਡੇ ਬੱਚੇ ਨੇ। ਤੇ ਇਸ ਮਾਰਦੇ ਮਾਰੇ ਸਾਡੇ ਬੱਚੇ ਜਿਹੜੇ ਉਹ ਬਾਹਰ ਤੁਰੇ ਜਾਂਦੇ ਨੇ। ਹੁਣ ਮੇਰੀ ਤਿੰਨ ਕਿੱਲੇ ਪੈਲੀ ਆ, ਤਿੰਨਾਂ ਕਿੱਲੇ ਦੋ ਕਿੱਲੇ ਮੈਂ ਕਿ- ਕਿੱਲਾ ਵੇਚ ਕੇ ਮੁੰਡੇ ਨੂੰ ਬਾਹਰ ਘਲਾਤਾ, ਦੂਜੇ ਨੂੰ ਮੈਂ ਕੀ ਦਊਂਗਾ?
ਇਹ ਪਿੰਡ ਮਹਾਵਾ, ਜਿੱਥੇ ਕਿ ਅਸੀਂ ਗੱਲਬਾਤ ਕੀਤੀ ਹੈ, ਕਿਉਂਕਿ ਸਰਹੱਦੀ ਖੇਤਰ ਦਾ ਇਹ ਪਿੰਡ ਹੈ ਮਹਾਵਾ, ਅਟਾਰੀ ਦੇ ਨਾਲ ਲੱਗਦਾ ਪਿੰਡ ਹੈ, ਜਿੱਥੇ ਕਿ ਪਿੰਡ ਵਾਸੀਆਂ ਨੇ ਸਾਫ਼ ਤੌਰ ਤੇ, ਸਿੱਧੇ ਤੌਰ ਤੇ ਆਪਣੀ ਗੱਲਬਾਤ ਸਾਹਮਣੇ ਰੱਖੀ ਹੈ ਔਰ ਇਹ ਗੱਲ ਆਖੀ ਹੈ ਕਿ ਜੇ ਅਸੀਂ ਸਹਿਮਤੀ ਨਾਲ ਸਰਪੰਚ ਬਣਾਉਂਦੇ ਹਾਂ, ਸਾਨੂੰ ਇਹ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਸਾਡੇ ਪਿੰਡਾਂ ਦੇ ਵਿੱਚ ਕੋਈ ਸਟੇਡੀਅਮ ਖੁੱਲਣ, ਕੋਈ ਵੱਡੇ ਜਿਹੜੇ ਨੇ ਹਸਪੀਟਲ ਖੁੱਲਣ, ਵੱਡੀਆਂ ਸੇਵਾਵਾਂ ਮਿਲਣ, ਜਿਸ ਕਰਕੇ ਅਸੀਂ ਚਾਹੁੰਦੇ ਹਾਂ ਕਿ ਸਹਿਮਤੀ ਨਾਲ ਸਰਪੰਚ ਬਣਾਇਆ ਜਾਵੇ ਔਰ ਜਿਹੜੇ ਪਿੰਡਾਂ ਦੇ ਵਿਕਾਸ ਵਾਸਤੇ ਅਸੀਂ ਕੁਛ ਨਾ ਕੁਛ ਰੋਲ ਅਦਾ ਕਰ ਸਕੀਏ। ਕੈਮਰਾਮੈਨ ਸ਼ੁਭਮ ਦੇ ਨਾਲ ਹਰਮੀਤ ਸਿੰਘ, ਡੇਲੀ ਪੋਸਟ, ਮੁਹਾਵਾ, ਅੰਮ੍ਰਿਤਸਰ।